ਕੀ ਤੁਸੀਂ ਵੀ ਅਮੀਰ ਬਣਨਾ ਚਾਹੁੰਦੇ ਹੋ? ਇਹ ਕਿਤਾਬ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਅਮੀਰ ਬਣਨ ਦੇ ਨਿਯਮ। ਇਹਦੇ ਰਾਈਟਰ ਨੇ ਹਰਪ੍ਰੀਤ ਸਿੰਘ। Is a writer Harpreet Singh. His book is published by Rigi Publication House. ਤੇ ਕੀ ਕਹਿੰਦੀ ਇਹ ਕਿਤਾਬ? ਅਮੀਰ ਬਣਨ ਦੇ ਨਿਯਮ ਕਿਤਾਬ ਹਰ ਉਸ ਇਨਸਾਨ ਨੂੰ ਪੜ੍ਹਨੀ ਚਾਹੀਦੀ ਹੈ ਜੋ ਪੈਸੇ ਦੀ ਘਾਟ, ਕਰਜ਼ੇ ਜਾਂ ਵੱਧ ਰਹੀਆਂ ਲੋੜਾਂ ਤੋਂ ਤੰਗ ਆ ਗਿਆ ਹੈ। ਲੇਖਕ ਹਰਪ੍ਰੀਤ ਸਿੰਘ ਨੇ ਇਸ ਕਿਤਾਬ ਰਾਹੀਂ ਅਮੀਰ ਬਣਨ ਦੇ ਉਹ ਸੱਚੇ ਫਾਰਮੂਲੇ ਦਿੱਤੇ ਨੇ ਜੋ ਕਿ ਤੁਹਾਡੀ ਆਮਦਨ ਵਧਾਉਣ ਵਿੱਚ ਮਦਦਗਾਰ ਸਾਬਿਤ ਹੋਣਗੇ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਪੈਸਾ ਕਿੱਦਾਂ ਕੰਮ ਕਰਦਾ ਹੈ, ਪੈਸਾ ਕਿੱਦਾਂ ਵੱਧਦਾ ਤੇ ਘਟਦਾ ਹੈ, ਕਰਜ਼ੇ ਤੋਂ ਛੁਟਕਾਰਾ ਪਾਉਣ ਦਾ ਤਰੀਕਾ, ਬਿਹਤਰ ਜੀਵਨ ਯਾਪਨ ਦੇ ਗੁਣ, ਅਮੀਰ ਲੋਕਾਂ ਦੀਆਂ ਰੋਜ਼ਾਨਾ ਦੀਆਂ ਆਦਤਾਂ, ਇਹ ਸਭ ਤੁਹਾਨੂੰ ਇਸ ਕਿਤਾਬ ਵਿੱਚ ਪ੍ਰਾਪਤ ਹੋਣਗੀਆਂ। ਤੇ ਇਹ ਕਿਤਾਬ ਤੁਹਾਨੂੰ Amazon, Flipkart, rigipublication.com ਤੇ ਪ੍ਰਾਪਤ ਹੋ ਜਾਏਗੀ। And thank you so much for watching this video. Thank you so much.